रे रे आलिया रे परमीश वर्मा।
Desi crew, Desi crew, Desi crew. ਤਾੜੀ ਮਾਰ ਹੱਸਦੇ ਜੋ ਝੱਲੇ ਤੁਹਾਨੂੰ ਦੱਸਦੇ ਜੋ ਗੁੱਡੀ ਚੜੀ ਮਗਰੋਂ ਇਹ ਆਪੇ ਪੈਰੀ ਪੈਣਗੇ। ਖਿੱਚੀ ਚੱਲ ਕੰਮ ਕੋਈ ਸਕਦਾ ਨਹੀਂ ਥੰਮ ਤੈਨੂੰ, ਬੱਲੇ ਸ਼ੇਰਾ ਆਪੇ ਆ ਕੇ ਲੋਕ ਕਹਿਣਗੇ। ਹੌਲੀ ਹੌਲੀ ਹਾਸਲ ਮੁਕਾਮ ਹੁੰਦਾ ਆ, ਹੌਲੀ ਹੌਲੀ ਮਿਹਨਤਾਂ ਨਾਲ ਨਾਮ ਹੁੰਦਾ ਆ। ਪਹਿਲਾਂ ਪਹਿਲਾਂ ਹਰ ਬੰਦਾ ਆਮ ਹੁੰਦਾ ਆ। ਦੁਨੀਆਦਾਰੀ ਚੋਂ ਜੋ ਤਰਾਸ਼ ਬਣਦੇ, ਆਪਣੇ ਤੇ ਰੱਖ ਵਿਸ਼ਵਾਸ ਬਣਦੇ। ਹੋਏ ਆਮ ਜਿਹੇ ਮੁੰਡੇ ਵੀ ਨੇ ਖਾਸ ਬਣਦੇ, ਆਮ ਜਿਹੇ ਮੁੰਡੇ ਵੀ ਨੇ ਖਾਸ ਬਣਦੇ। ਹੋ ਆਮ ਜਿਹੇ ਮੁੰਡੇ ਵੀ ਨੇ। ਮਨ ਸੱਚਾ, ਸੋਚ ਉੱਚੀ, ਮਿਹਨਤੀ ਵੀ ਹੋਵੇ ਜਿਹੜਾ, ਉਸ ਬੰਦੇ ਦੀ ਤਰੱਕੀ ਫਟਾਫਟ ਹੁੰਦੀ ਆ। ਫਾਇਦੇ ਵਾਲੀ ਗੱਲ ਦੱਸਾਂ, ਕੱਢ ਸਾਰੇ ਹੱਲ ਦੱਸਾਂ, ਸੱਚ ਦੇ ਤੇ ਭੀੜ ਸਦਾ ਘੱਟ ਹੁੰਦੀ ਆ। ਹੋ ਅੱਜ ਨਹੀਂ ਜੇ ਹੁੰਦਾ ਤਾਂ ਉਹ ਕੱਲ ਹੋ ਜਵੇ, ਸਬਰਾਂ ਨਾਲ ਸਭ ਕੁਝ ਹੱਲ ਹੋ ਜਵੇ। ਹਾਰਦਾ ਨਹੀਂ ਜਿਹੜਾ ਹਾਰ ਜਾਣ ਵਾਲੇ ਡਰ ਕੋਲ, ਉਹਨੂੰ ਹੀ ਤਾਂ ਜਿੱਤਣੇ ਦਾ ਵੱਲ ਹੋ ਜਵੇ। ਮਿਲਦੀ ਪਰੋਸੀ ਨਹੀਂ ਉਹ ਕਾਮਯਾਬੀ ਥਾਲ ਵਿੱਚ, ਪਹਿਲਾਂ ਪਹਿਲਾਂ ਔਕੜਾਂ ਵੀ ਪੇਸ਼ ਹੁੰਦੀਆਂ। ਆਪੇ ਬੰਦਾ ਸਿੱਖ ਜਾਂਦਾ ਖਾ ਖਾ ਕੇ ਠੋਕਰਾਂ ਜੀ, ਠੋਕਰਾਂ ਬਦਾਮਾਂ ਨਾਲੋਂ ਤੇਜ਼ ਹੁੰਦੀਆਂ। ਹੌਲੀ ਹੌਲੀ ਹਾਸਲ ਮੁਕਾਮ ਹੁੰਦਾ ਆ, ਹੌਲੀ ਹੌਲੀ ਮਿਹਨਤਾਂ ਨਾਲ ਨਾਮ ਹੁੰਦਾ ਆ। ਪਹਿਲਾਂ ਪਹਿਲਾਂ ਹਰ ਬੰਦਾ ਆਮ ਹੁੰਦਾ ਆ। ਦੁਨੀਆਦਾਰੀ ਚੋਂ ਜੋ ਤਰਾਸ਼ ਬਣਦੇ, ਆਪਣੇ ਤੇ ਰੱਖ ਵਿਸ਼ਵਾਸ ਬਣਦੇ। ਹੋਏ ਆਮ ਜਿਹੇ ਮੁੰਡੇ ਵੀ ਨੇ ਖਾਸ ਬਣਦੇ, ਆਮ ਜਿਹੇ ਮੁੰਡੇ ਵੀ ਨੇ ਖਾਸ ਬਣਦੇ। ਹੋ ਆਮ ਜਿਹੇ ਮੁੰਡੇ ਵੀ ਨੇ।
ए इब आम नहीं है छोरे, बदनाम थे जो छोरे, बड़ा नाम हो गए छोरे, गुमनाम थे जो छोरे, नाकाम थे जो छोरे, बड़े काम करे छोरे, ना आराम करे छोरे, हम गाम आले छोरे। ओवर करे शिफ्टे, भरी सारी किश्ते, किया अपने सिर पे सारे निभाए रिश्ते। माइंड पूरा लिट है, बॉडी पूरी फिट है, रब जे यार फिर डरना किसते। महंगी गाड़ियां ले ली, चप्पलें घिस घिस के, मिटा देंगे जी खा जोरी जिस जिसके। सीधा बिंडे चलाना मैं जानू, पड़ता मैं कोन्या रे चक्करों में डिस विस के।
ਸੋਲਜਰ ਬਣ ਸਿੱਖੋ ਮਾੜਾ ਟਾਈਮ ਕੱਢਣਾ, ਹਾਰਡ ਵਰਕਿੰਗ ਵਾਲਾ ਰੂਟ ਨਹੀਂ ਉਹ ਛੱਡਣਾ। ਜਾਣਦਾ ਏ ਜੱਗ ਕੋਈ ਘੜੀ ਹੋਈ ਗੱਲ ਨਾ, ਅੱਖਾਂ ਬੰਦ ਕਰਕੇ ਮੁਸੀਬਤਾਂ ਦੇ ਹੱਲ ਨਾ। ਕੰਮ ਕਰੋ, ਸੋਚਾਂ ਛੱਡੋ, ਆਸ ਰੱਖੋ ਪ੍ਰੋਵਾਈਡਰ ਤੇ, ਰੋਟੀ ਉਹ ਵੀ ਖਾਂਦਾ ਜਿਹੜਾ ਪਿਆ ਏ ਡਿਵਾਈਡਰ ਤੇ। ਹੌਲੀ ਹੌਲੀ ਹਾਸਲ ਮੁਕਾਮ ਹੁੰਦਾ ਆ, ਹੌਲੀ ਹੌਲੀ ਮਿਹਨਤਾਂ ਨਾਲ ਨਾਮ ਹੁੰਦਾ ਆ। ਪਹਿਲਾਂ ਪਹਿਲਾਂ ਹਰ ਬੰਦਾ ਆਮ ਹੁੰਦਾ ਆ। ਦੁਨੀਆਦਾਰੀ ਚੋਂ ਜੋ ਤਰਾਸ਼ ਬਣਦੇ, ਆਪਣੇ ਤੇ ਰੱਖ ਵਿਸ਼ਵਾਸ ਬਣਦੇ। ਹੋਏ ਆਮ ਜਿਹੇ ਮੁੰਡੇ ਵੀ ਨੇ ਖਾਸ ਬਣਦੇ, ਆਮ ਜਿਹੇ ਮੁੰਡੇ ਵੀ ਨੇ ਖਾਸ ਬਣਦੇ। ਅਸੀਂ ਆਮ ਜਿਹੇ ਮੁੰਡੇ ਹੀ ਜੋ ਖਾਸ ਬਣ ਗਏ, ਅਸੀਂ ਆਮ ਜਿਹੇ ਮੁੰਡੇ ਹੀ ਜੋ
ਬਸ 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 ਏਦਾਂ ਹੀ ਵਾਹਿਗੁਰੂ ਸੁੱਖ ਰੱਖੇ, ਮਾਰਾ ਕਾਮ ਬੋਲੇ ਮੂੰਹ ਨੇ ਹਮ ਚੁੱਪ ਰੱਖੇ। ਵਹੀ ਯਾਰ ਸਾਰੇ थे जी वैगन में, जो साथ मेरे घूमे थे स्कूटर ते। ਬਸ ਐਦਾਂ ਹੀ ਵਾਹਿਗੁਰੂ ਸੁਖ ਰੱਖੇ, ਬਸ ਐਦਾਂ ਹੀ ਵਾਹਿਗੁਰੂ ਸੁਖ ਰੱਖੇ, ਬਸ ਐਦਾਂ ਹੀ ਵਾਹਿਗੁਰੂ ਸੁਖ ਰੱਖੇ। ਰੇ ਆਲੀਆ ਰੇ ਪ੍ਰਧਾਨ।
ਕਿਉਂ ਪੈਂਦੀ ਆ ਫਿਰ ਤੱਕ ਚੈਂਪੀਅਨ?